ਆ ਜਿਹੜਾ ਤੁਸੀਂ ਦੇਖ ਰਹੇ ਆ ਨਾ, ਇਹ ਬਾਈ ਨੇ ਬੰਬ ਬਣਾਇਆ। ਆਹ ਦੇਖੋ, ਬੂਟਿਆਂ ਤੇ ਚੱਲੇਗਾ ਬੰਬ ਇਹ। ਆ ਲਓ ਜੀ, ਇਹ ਬੂਟੇ ਆ ਤੇ ਬੂਟਿਆਂ ਦੇ ਕੋਲੇ ਬਾਈ ਬੈਠਾ ਆ ਤੇ ਬਾਈ ਨੇ ਆਹ ਦੇਖੋ ਕੀ ਬਣਾਇਆ ਆ, ਤੁਸੀਂ ਦੇਖ ਸਕਦੇ ਆ। ਲਓ ਜੀ, ਇਹ ਬਾਈ ਨੇ ਬੰਬ ਬਣਾਏ ਆ ਤੇ ਆਹ ਦੇਖੋ ਕੋਲ ਵੀ ਬੰਬੇ ਹੀ ਪਏ ਆ। ਆਹ ਬੰਬ ਤੁਸੀਂ ਦੀਵਾਲੀ ਵਾਲੇ ਤੁਹਾਨੂੰ ਪਤਾ ਹੀ ਆ। ਤੇ ਬਾਈ ਨੇ ਆਹ ਬੰਬ ਬਣਾਏ ਆ ਬੂਟਿਆਂ ਵਾਸਤੇ। ਆਹ ਸਾਰੇ ਇਹ ਬੂਟਿਆਂ ਵਾਸਤੇ ਬੰਬ ਆ। ਇਹ ਕਿਸ ਤਰ੍ਹਾਂ ਬਣੇ ਆ, ਆਓ ਤੁਹਾਨੂੰ ਦੱਸ ਦਿੰਨੇ ਬਾਈ ਦੇ ਜ਼ਬਾਨੀ। ਇਹ ਬੰਬ ਵਾਸਤੇ ਬਾਈ ਨੇ ਡੀ ਏ ਪੀ, ਯੂਰੀਆ ਤੇ ਤੀਸਰੀ ਚੀਜ਼ ਜੋ ਰਹਿੰਦ ਖੂੰਹਦ ਫਲਾਂ ਸਬਜ਼ੀਆਂ ਦੀ ਉਹ ਲਈ ਆ ਤੇ ਮਿੱਟੀ ਦੇ ਬੰਬ ਆ। ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ ਤੇ। ਤੁਹਾਨੂੰ ਸਵਾਰ ਕੇ ਚੰਗੀ ਤਰ੍ਹਾਂ ਪਤਾ ਆ ਕਿ ਆਪਾਂ ਔਰਗੈਨਿਕ ਬੂਟੇ ਘਰ ਲਾਉਂਦੇ ਆ, ਪਰ ਬਹੁਤ ਦੁਖੀ ਹੋ ਕੇ ਇਹ ਬੂਟਿਆਂ ਦਾ ਹਾਲ ਜੋ ਹੋ ਗਿਆ, ਇਸ ਕਰਕੇ ਆਪਾਂ ਕੋਈ ਜ਼ਹਿਰ ਫੇਰ ਵੀ ਨਹੀਂ ਵਰਤਿਆ, ਸਿਰਫ ਡੀ ਏ ਪੀ ਤੇ ਯੂਰੀਆ ਵਰਤਣ ਲੱਗੇ ਆ। ਔਰ ਉਹ ਵੀ ਬੂਟਿਆਂ ਦੇ ਖਰਾਬ ਹੋਣ ਦੀ ਵਜ੍ਹਾ ਨਾਲ ਜਾਂ ਮੱਝ ਨੇ ਕਰਤੇ ਜਾਂ ਫਲ ਨਾ ਲੱਗਣ ਕਰਕੇ। ਇਹ ਕਿਸ ਤਰ੍ਹਾਂ ਕਰਨਾ ਆ, ਇਹ ਜਿਹੜਾ ਕੰਮ ਮੈਂ ਤੁਹਾਨੂੰ ਤੁਹਾਡੇ ਨਾਲ ਸ਼ੇਅਰ ਕਰ ਰਿਹਾ, ਉਹ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਦਿੱਤਾ ਆ। ਇਹ ਮੈਂ ਤੁਹਾਨੂੰ ਇੱਕ ਬਣਾ ਕੇ ਵੀ ਦਿਖਾਲਣ ਲੱਗਾ ਆ। ਇਹ ਜਿਹੜੀ ਰਹਿੰਦ ਖੂੰਹਦ ਆ ਆਪਣੀ ਫਲਾਂ ਦੀ, ਸਬਜ਼ੀਆਂ ਦੀ, ਕੇਲਿਆਂ ਦੀ ਜਾਂ ਚੀਕੂ ਦੇ ਫੋਟਕ, ਸਾਰੀ ਤਰ੍ਹਾਂ ਦੀ ਰਹਿੰਦ ਖੂੰਹਦ ਆ, ਇਹਨੂੰ ਸੁਕਾ ਕੇ ਆਪਾਂ ਆ ਜਿਵੇਂ ਮੈਂ ਹੱਥ ਨਾਲ ਬਰੀਕ ਬਰੀਕ ਕਰ ਰਿਹਾ, ਬਰੀਕ ਬਰੀਕ ਕਰ ਲੈਣੀ ਆ। ਤੇ ਨਾਲ ਇਹ ਯੂਰੀਆ ਤੇ ਇਹ ਆਪਾਂ ਦਸ ਦਸ ਇੱਕ ਬੰਬ ਦੇ ਵਿੱਚ ਦਸ ਗ੍ਰਾਮ, ਜਿਵੇਂ ਤੁਸੀਂ ਅਖਬਾਰ 'ਤੇ ਪਿਆ ਦੇਖ ਸਕਦੇ ਹੋ, ਇੰਨਾ ਹੀ ਲੈਣਾ ਆ, ਦਸ ਗ੍ਰਾਮ ਡਾਇਆ ਤੇ ਦਸ ਗ੍ਰਾਮ ਯੂਰੀਆ ਇੱਕ ਬੰਬ ਦੇ ਵਿੱਚ। ਇਹ ਦੋਨੇ ਚੀਜ਼ਾਂ ਜਿਵੇਂ ਮੈਂ ਅਖਬਾਰ 'ਤੇ ਰੱਖੀਆਂ ਆ, ਬੋਰੇ 'ਚੋਂ ਕੱਢ ਕੇ ਇਸੇ ਕਰਕੇ ਰੱਖੀਆਂ ਆ ਕਿ ਪਤਾ ਲੱਗ ਜਾਏ ਕਿ ਥੋੜ੍ਹਾ ਥੋੜ੍ਹਾ ਸਮਾਨ ਲੈਣਾ। ਉਸ ਤੋਂ ਬਾਅਦ ਇਹ ਮਿੱਟੀ ਆ ਜਿਹੜੀ ਮੇਰੇ ਹੱਥ ਵਿੱਚ ਹੁਣ, ਇਹਨੂੰ ਆਪਾਂ ਇੱਕ ਕਿਸਮ ਦਾ ਪੇੜਾ ਕਰਕੇ ਰੋਟੀ ਦੀ ਸ਼ਕਲ ਦਾ ਇਹ ਦੇਖੋ ਖੋਲ ਬਣਾ ਲੈਣਾ। ਆਹ ਦੇਖੋ ਜਿਵੇਂ ਮੈਂ ਖੋਲ ਬਣਾਇਆ ਮੇਰੇ ਹੱਥ 'ਚ ਤੁਸੀਂ ਦੇਖ ਰਹੇ ਆ। ਤੇ ਉਸ ਤੋਂ ਬਾਅਦ ਖੋਲ ਦੇ ਵਿੱਚ ਪਹਿਲਾਂ ਆਪਾਂ ਇਹ ਰਹਿੰਦ ਖੂੰਹਦ ਬਰੀਕ ਕਰਕੇ ਭਰਨੀ ਆ। ਬਰੀਕ ਇਹ ਆਪੇ ਹੀ ਹੋ ਜਾਣੀ ਆ ਜਦੋਂ ਇਹ ਸੁੱਕੀ ਹੋ ਹੋਣੀ ਆ, ਜਿਵੇਂ ਤੁਸੀਂ ਦੇਖ ਰਹੇ ਆ। ਇਹਨੂੰ ਬਰੀਕ ਕਰਕੇ ਖੋਲ ਦੇ ਵਿੱਚ ਥੱਲੇ ਤੋਂ ਇਹਨੂੰ ਭਰਨ ਲੱਗ ਪੈਣਾ। ਇਹਦੇ ਵਿੱਚ ਪਿਆਜ਼ਾਂ ਦੇ ਫੋਟਕ ਵੀ ਆ, ਲੀਚੀਆਂ ਦੇ ਵੀ, ਕੇਲਿਆਂ ਦੇ ਵੀ, ਸਭ ਕਾਸੇ ਦੇ ਰਹਿੰਦ ਖੂੰਹਦ ਆ ਸੁੱਕੀ ਹੋਈ। ਇਹ ਆਪਾਂ ਭਰ ਕੇ ਇਹਨੂੰ ਆਪਾਂ ਦੇਖੋ ਭਰ ਲਿਆ ਆ। ਭਰਨ ਤੋਂ ਬਾਅਦ ਪਹਿਲਾਂ ਉਹਦੇ ਉੱਤੇ ਆਪਾਂ ਡੀ ਏ ਪੀ ਜਿਹੜੀ ਆ ਉਹ ਰੱਖਣੀ ਆ। ਡੀ ਏ ਪੀ ਵਿਛਾ ਦੇਣੀ ਸਵਾਰ ਕੇ ਵਿਚਾਲੇ, ਔਰ ਉਸ ਤੋਂ ਬਾਅਦ ਫਿਰ ਆਪਾਂ ਇਸੇ ਤਰ੍ਹਾਂ ਜਿਵੇਂ ਮੈਂ ਰੱਖ ਰਿਹਾ ਯੂਰੀਆ ਰੱਖਣਾ ਉੱਤੇ। ਇਹ ਦੇਖੋ, ਇਹ ਯੂਰੀਆ ਰੱਖ ਦੇਣਾ। ਇਹ ਆਪਾਂ ਯੂਰੀਆ ਰੱਖਤਾ। ਅਤੇ ਇਸੇ ਤਰ੍ਹਾਂ ਹੁਣ ਆਪਾਂ ਜਿਵੇਂ ਮੈਂ ਤੁਹਾਨੂੰ ਦੱਸਿਆ ਸੀ, ਇਹ ਮਿੱਟੀ ਦਾ ਇੱਕ ਫੋਟਕ ਮੈਂ ਲਿਆ ਸੀ, ਇਸੇ ਤਰ੍ਹਾਂ ਦਾ ਇੱਕ ਹੋਰ ਦੂਸਰਾ ਫੋਟਕ ਆਪਾਂ ਦੋ ਬਣਾ ਲੈਣੇ ਪੇੜੇ ਪਹਿਲੇ ਮਿੱਟੀ ਦੇ, ਅਤੇ ਉਹ ਦੋ ਉੱਪਰ ਫਿਰ ਰਹਿੰਦ ਖੂੰਹਦ ਦੇ ਨਾਲ ਇਹਨੂੰ ਢੱਕ ਦੇਣਾ ਆ ਖਾਦ ਨੂੰ। ਅਤੇ ਮਿੱਟੀ ਆਲੇ ਦੁਆਲੇ ਇਸ ਕਰਕੇ ਆ ਕਿ ਇਹਦਾ ਅਸਰ ਜਿਹੜਾ ਘੱਟ ਹੋਵੇ। ਉੱਪਰ ਸਿੱਟੀ ਦਾ ਸਿੱਧਾ ਡਾਇਰੈਕਟ ਅਸਰ ਹੋਣਾ, ਥੱਲੇ ਇਹ ਜ਼ਮੀਨ ਦੇ ਵਿੱਚ ਘੁਲੂਗੀ, ਜ਼ਮੀਨ ਰਾਹੀਂ ਜਾਊਗੀ ਅਤੇ ਮਿੱਟੀ ਰਾਹੀਂ ਆਪਣਾ ਅਸਰ ਛੱਡੂਗੀ। ਡਾਇਰੈਕਟ ਯੂਰੀਆ ਨਹੀਂ ਹੈ ਇਹ ਆਪਾਂ ਬੂਟਿਆਂ ਦੇ ਉੱਤੇ ਸਿੱਟ ਰਹੇ, ਸਿੱਧਾ ਇਹ ਮਿੱਟੀ ਵਿੱਚ ਬੰਦ ਕਰਕੇ ਔਰ ਮਿੱਟੀ ਦੀ ਤਹਿ ਦੇ ਵਿੱਚ ਪਾ ਰਹੇ ਹਾਂ, ਤਾਂ ਜੋ ਥੱਲਿਓਂ ਹੀ ਇਹਦਾ ਅਸਰ, ਨਾਈਟ੍ਰੋਜਨ, ਡੀ ਏ ਪੀ ਸਭ ਕੁਛ ਥੱਲਿਓਂ ਹੀ ਇਹਦਾ ਅਸਰ ਹੋਵੇਗਾ। ਉੱਪਰੋਂ ਵੀ ਖੋਲ ਦੇ ਨਾਲ ਆਪਾਂ ਨੇ, ਇਹ ਦੇਖੋ, ਇਹ ਮੈਂ ਉੱਪਰ ਵਾਲਾ ਖੋਲ ਰਿਹਾ ਆ, ਜਿਵੇਂ ਆਪਾਂ ਪਰੌਠਾ ਬੰਦ ਕਰੀਦਾ ਆਲੂ ਭਰ ਕੇ। ਆਹ ਦੇਖੋ, ਇਹਨੂੰ ਬੰਦ ਕਰ ਲਿਆ ਅਤੇ ਜਿਹੜੀ ਦੂਸਰੀ ਰੋਟੀ ਮੈਂ ਬਣਾਈ ਉਹ ਆ, ਉਹਦੇ ਨਾਲ ਉੱਪਰੋਂ ਵੀ ਇਹਨੂੰ ਇਸੇ ਤਰ੍ਹਾਂ ਢੱਕ ਦੇਣਾ ਹੈ। ਅਤੇ ਆਹ ਦੇਖੋ, ਢੱਕ ਦਿੱਤਾ ਅਤੇ ਇੱਕ ਗੋਲ ਆਕਾਰ ਦੀ ਗੇਂਦ ਬਣ ਗਈ ਆ। ਆਹ ਦੇਖੋ, ਜਿਵੇਂ ਤੁਸੀਂ ਦੇਖ ਰਹੇ ਆ। ਔਰ ਇਹ ਇੱਕ ਪਾਵਰਫੁੱਲ ਬੰਬ ਜਿਹਨੂੰ ਆਪਾਂ ਕਹਿ ਸਕਦੇ ਹਾਂ, ਪੌਦਿਆਂ ਵਾਸਤੇ ਪਾਵਰਫੁੱਲ ਬੰਬ ਬਣ ਗਿਆ ਆ, ਜਿਹੜਾ ਸਾਰੀਆਂ ਘਾਟਾਂ ਪੂਰੀਆਂ ਕਰੂਗਾ। ਇਹਦੇ ਵਿੱਚ ਕੋਈ ਤੱਤ ਰਹਿ ਨਹੀਂ ਗਿਆ ਆ ਜਿਹੜਾ ਕਿ ਤੱਤ ਪੂਰਾ ਨਾ ਹੁੰਦਾ ਹੋਵੇ ਔਰ ਜ਼ਮੀਨ ਦੇ ਵਿੱਚ ਜਿਹੜਾ ਸਮੇਲ ਨਾ ਹੁੰਦਾ ਹੋਵੇ, ਹਰੇਕ ਤੱਤ ਇਹਦੇ ਵਿੱਚ ਆ ਆ ਔਰ ਇਹ ਪੂਰਾ ਆਪਣਾ ਸੌ ਪਰਸੈਂਟ ਕੰਮ ਕਰੇਗਾ ਜਿੱਥੇ ਵੀ ਡਿੱਗੇਗਾ ਇਹ ਬੰਬ, ਜਿਹੜੇ ਵੀ ਪੌਦੇ 'ਤੇ ਡਿੱਗੇਗਾ। ਮੈਂ ਤਾਂ ਸਾਰਿਆਂ ਵਾਸਤੇ ਬਣਾਏ ਆ ਇਹ, ਤੁਸੀਂ ਦੋ ਚਾਰ ਬਣਾ ਕੇ ਟਰਾਈ ਕਰ ਸਕਦੇ ਆ ਇਸ ਤਰ੍ਹਾਂ ਦੇ ਬੰਬ, ਅਤੇ ਇਹਦਾ ਰਿਜ਼ਲਟ ਤੁਹਾਨੂੰ ਹਫ਼ਤੇ ਦੇ ਵਿੱਚ ਵਿੱਚ ਹੀ ਤੁਹਾਡੇ ਸਾਹਮਣੇ। ਬੰਬ ਜਿਹੜਾ ਆ ਆਪਾਂ ਹੁਣ ਸਿੱਟਣ ਲੱਗੇ ਆ ਇਹਨਾਂ ਪੌਦਿਆਂ 'ਤੇ, ਠੀਕ ਹੈ। ਸਿੱਟਣਾ ਕਿੱਦਾਂ ਆ? ਇਹ ਪੌਦੇ ਤੋਂ ਇਹ ਦੇਖੋ, ਚਾਰ ਉਂਗਲਾਂ ਛੱਡ ਕੇ, ਦੋਨਾਂ ਤੋਂ ਚਾਰ ਚਾਰ ਉਂਗਲਾਂ ਛੱਡ ਕੇ ਇੱਥੇ ਟੋਆ ਕੱਢ ਲੈਣਾ। ਆਹ ਟੋਆ ਕੱਢ ਲਿਆ ਆਪਾਂ ਨੇ ਅਤੇ ਇਹ ਲਓ, ਇਹ ਟੋਏ ਦੇ ਵਿੱਚ ਆਪਾਂ ਨੇ ਇਹ ਬੰਬ ਸਿੱਟ ਦਿੱਤਾ ਅਤੇ ਉੱਪਰੋਂ ਆਹ ਲਓ ਮਿੱਟੀ ਨਾਲ ਦੱਬ ਦੇਣਾ ਵਿੱਚ। ਆਹ ਲਓ।